ਕੰਗਣਾ ਰਣੌਤ ਦੇ ਵੱਲੋਂ ਜੋ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੂੰ ਲੈ ਕੇ ਬਿਆਨ ਦਿੱਤੇ ਗਏ ਨੇ, ਉਹ ਬਿਆਨ ਹੁਣ ਮਹਿੰਗੇ ਪੈਂਦੇ ਹੋਏ ਨਜ਼ਰ ਆ ਰਹੇ ਨੇ। ਤੇ ਦੱਸ ਦਈਏ ਕਿ ਹੁਣ ਲਗਾਤਾਰ ਇੱਕੋ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਕੰਗਣਾ ਰਣੌਤ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਜਾਂ ਉਸ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ, ਤੇ ਜਿਸ ਨੂੰ ਲੈ ਕੇ ਦੇਸ਼ ਨੂੰ ਵੰਡਣ ਦੀ ਜਿਹੜੀ ਕਿ ਗੱਲ ਕੰਗਣਾ ਰਣੌਤ ਕਰ ਰਹੀ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਦੱਸੀਏ ਕਿ ਮੰਤਰੀ ਕੁਲਦੀਪ ਧਾਲੀਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਜੇਪੀ ਨੱਡਾ ਨੂੰ ਇੱਕ ਅਪੀਲ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕੰਗਣਾ ਰਣੌਤ ਦੇ ਵੱਲੋਂ ਜੋ ਬਿਆਨ ਦਿੱਤੇ ਗਏ ਨੇ, ਉਹ ਸਿਰਫ ਭੜਕਾਊ ਬਿਆਨ ਦਿੱਤੇ ਜਾ ਰਹੇ ਨੇ ਤੇ ਉੱਥੇ ਹੀ ਦੇਸ਼ ਦੇ ਵਿੱਚ ਵੰਡ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਜਿਸ ਨੂੰ ਲੈ ਕੇ ਲਗਾਤਾਰ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਕੁਲਦੀਪ ਧਾਲੀਵਾਲ ਦੇ ਵੱਲੋਂ ਇੱਕ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਲੀਡਰਾਂ ਨੂੰ ਪਾਰਟੀ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਜੋ ਅਜਿਹੇ ਭੜਕਾਊ ਬਿਆਨ ਦੇ ਜਾ ਰਹੇ ਨੇ, ਤੇ ਜਿਸ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਮੰਤਰੀ ਕੁਲਦੀਪ ਧਾਲੀਵਾਲ ਦਾ ਹੋਰ ਕੀ ਕਹਿਣਾ ਹੈ।
ਉਹ ਨਹੀਂ ਛੱਡੋ ਕੰਗਣਾ, ਜਦੋਂ ਉਹ ਤਾਂ BJP ਨੇ ਜਾਣਬੁੱਝ ਕੇ ਮਤਲਬ ਕੰਗਣਾ ਦੀ ਡਿਊਟੀ ਲਾਈ ਹੈ। ਔਰ ਉਹ ਵੀ ਮੈਨੂੰ ਲੱਗਦਾ ਥੋੜਾ ਉਹਦਾ ਵੀ ਦਿਮਾਗ ਕੰਗਣਾ ਦਾ ਵੀ ਮਤਲਬ ਬਹੁਤਾ ਠੀਕ ਨਹੀਂ, ਜਿੱਦਾਂ ਦੀਆਂ ਸਟੇਟਮੈਂਟਾਂ ਦੇ ਰਹੀ ਹੈ। ਮੈਂ ਤਾਂ ਪਹਿਲਾਂ ਵੀ ਕਿਹਾ ਕਿ BJP ਨੂੰ ਉੱਤੇ ਪਾਬੰਦੀ ਲਾਉਣੀ ਚਾਹੀਦੀ ਆ। ਔਰ ਦੇਖੋ ਤੁਸੀਂ ਵਾਦ-ਵਾਦ ਵਾਲੇ ਬਿਆਨ ਦਿੰਦੀ ਆ ਉਹ, ਜਿੱਥੇ ਵਾਦ-ਵਾਦ ਹੋਵੇ, ਜਿੱਥੇ ਭਾਈਚਾਰੇ ਦੇ ਵਿੱਚ ਫੁੱਟ ਪਵੇ, ਜਿੱਥੇ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਵਧੇ। ਸੋ ਮੈਂ ਉਹਦੇ ਬਿਆਨਾਂ ਦੀ ਕੰਡੈਮਨੇਸ਼ਨ ਕਰਦਾ, ਪਹਿਲਾਂ ਵੀ ਕੀਤੀ ਸੀਗੀ। ਔਰ ਮੈਂ BJP ਨੂੰ ਕਹੂੰਗਾ, ਜੇਪੀ ਨੱਡਾ ਜੀ ਪ੍ਰਧਾਨ ਨੇ BJP ਦੇ, ਉਹਨਾਂ ਨੂੰ ਕਹੂੰਗਾ ਕਿ ਇਹਦੇ ਉੱਤੇ ਕਾਰਵਾਈ ਕਰੋ, ਸਖਤ ਕਾਰਵਾਈ ਕਰੋ। ਇਹੋ ਜਿਹੇ ਅਨਸਰ ਪਾਰਟੀਆਂ 'ਚ ਨਹੀਂ ਰੱਖਣੇ ਚਾਹੀਦੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਪਾਉਂਦੇ। ਉਹ ਨਹੀਂ ਛੱਡੋ ਕੰਗਣਾ, ਜਦੋਂ ਉਹ ਤਾਂ BJP ਨੇ ਜਾਣਬੁੱਝ ਕੇ ਮਤਲਬ ਕੰਗਣਾ ਦੀ ਡਿਊਟੀ ਲਾਈ ਹੈ। ਔਰ ਉਹ ਵੀ ਮੈਨੂੰ ਲੱਗਦਾ ਥੋੜਾ ਉਹਦਾ ਵੀ ਦਿਮਾਗ ਕੰਗਣਾ ਦਾ ਵੀ ਮਤਲਬ ਬਹੁਤਾ ਠੀਕ ਨਹੀਂ, ਜਿੱਦਾਂ ਦੀਆਂ ਸਟੇਟਮੈਂਟਾਂ ਦੇ ਰਹੀ ਹੈ। ਮੈਂ ਤਾਂ ਪਹਿਲਾਂ ਵੀ ਕਿਹਾ ਕਿ BJP ਨੂੰ ਉੱਤੇ ਪਾਬੰਦੀ ਲਾਉਣੀ ਚਾਹੀਦੀ ਆ। ਔਰ ਦੇਖੋ ਤੁਸੀਂ ਵਾਦ-ਵਾਦ ਵਾਲੇ ਬਿਆਨ ਦਿੰਦੀ ਆ ਉਹ, ਜਿੱਥੇ ਵਾਦ-ਵਾਦ ਹੋਵੇ, ਜਿੱਥੇ ਭਾਈਚਾਰੇ ਦੇ ਵਿੱਚ ਫੁੱਟ ਪਵੇ, ਜਿੱਥੇ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਵਧੇ। ਸੋ ਮੈਂ ਉਹਦੇ ਬਿਆਨਾਂ ਦੀ ਕੰਡੈਮਨੇਸ਼ਨ ਕਰਦਾ, ਪਹਿਲਾਂ ਵੀ ਕੀਤੀ ਸੀਗੀ। ਔਰ ਮੈਂ BJP ਨੂੰ ਕਹੂੰਗਾ, ਜੇਪੀ ਨੱਡਾ ਜੀ ਪ੍ਰਧਾਨ ਨੇ BJP ਦੇ, ਉਹਨਾਂ ਨੂੰ ਕਹੂੰਗਾ ਕਿ ਇਹਦੇ ਉੱਤੇ ਕਾਰਵਾਈ ਕਰੋ, ਸਖਤ ਕਾਰਵਾਈ ਕਰੋ। ਇਹੋ ਜਿਹੇ ਅਨਸਰ ਪਾਰਟੀਆਂ 'ਚ ਨਹੀਂ ਰੱਖਣੇ ਚਾਹੀਦੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਪਾਉਂਦੇ। ਉਹ ਨਹੀਂ ਛੱਡੋ ਕੰਗਣਾ, ਜਦੋਂ ਉਹ ਤਾਂ BJP ਨੇ ਜਾਣਬੁੱਝ ਕੇ ਮਤਲਬ ਕੰਗਣਾ ਦੀ ਡਿਊਟੀ ਲਾਈ ਹੈ। ਔਰ ਉਹ ਵੀ ਮੈਨੂੰ ਲੱਗਦਾ ਥੋੜਾ ਉਹਦਾ ਵੀ ਦਿਮਾਗ ਕੰਗਣਾ ਦਾ ਵੀ ਮਤਲਬ ਬਹੁਤਾ ਠੀਕ ਨਹੀਂ, ਜਿੱਦਾਂ ਦੀਆਂ ਸਟੇਟਮੈਂਟਾਂ ਦੇ ਰਹੀ ਹੈ। ਮੈਂ ਤਾਂ ਪਹਿਲਾਂ ਵੀ ਕਿਹਾ ਕਿ BJP ਨੂੰ ਉੱਤੇ ਪਾਬੰਦੀ ਲਾਉਣੀ ਚਾਹੀਦੀ ਆ।
ਔਰ ਦੇਖੋ ਤੁਸੀਂ ਵਾਦ-ਵਾਦ ਵਾਲੇ ਬਿਆਨ ਦਿੰਦੀ ਆ ਉਹ, ਜਿੱਥੇ ਵਾਦ-ਵਾਦ ਹੋਵੇ, ਜਿੱਥੇ ਭਾਈਚਾਰੇ ਦੇ ਵਿੱਚ ਫੁੱਟ ਪਵੇ, ਜਿੱਥੇ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਵਧੇ। ਸੋ ਮੈਂ ਉਹਦੇ ਬਿਆਨਾਂ ਦੀ ਕੰਡੈਮਨੇਸ਼ਨ ਕਰਦਾ, ਪਹਿਲਾਂ ਵੀ ਕੀਤੀ ਸੀਗੀ। ਔਰ ਮੈਂ BJP ਨੂੰ ਕਹੂੰਗਾ, ਜੇਪੀ ਨੱਡਾ ਜੀ ਪ੍ਰਧਾਨ ਨੇ BJP ਦੇ, ਉਹਨਾਂ ਨੂੰ ਕਹੂੰਗਾ ਕਿ ਇਹਦੇ ਉੱਤੇ ਕਾਰਵਾਈ ਕਰੋ, ਸਖਤ ਕਾਰਵਾਈ ਕਰੋ। ਇਹੋ ਜਿਹੇ ਅਨਸਰ ਪਾਰਟੀਆਂ 'ਚ ਨਹੀਂ ਰੱਖਣੇ ਚਾਹੀਦੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਪਾਉਂਦੇ।